ਜਰਮਨ ਬਾਬਿਓ ਜਿੰਨਾ ਸੋਹਣਾ, ਜਿੰਨੀ ਇਹਦੀ ਸਿਫਤ ਕੀਤੀ ਜਾਵੇ ਓਨੀ ਥੋੜ੍ਹੀ ਆ। ਇੱਕ ਮੈਂ ਹਮੇਸ਼ਾ ਜਦੋਂ ਆਰਡਰ ਲੈ ਕੇ ਆਉਣਾ ਤਾਂ ਕੋਈ ਨਾ ਕੋਈ ਤੁਹਾਨੂੰ ਚੀਜ਼ ਜ਼ਰੂਰ ਦਿਖਾਉਂਦਾ ਹੁੰਦਾ ਕਿ ਦੁਨੀਆ ਪਰੇ ਤੋਂ ਪਰੇ ਆ ਤੇ ਲੋਕ ਖਰੇ ਤੋਂ ਖਰੇ ਆ। ਤੇ ਇਹ ਏਰੀਆ ਜਰਮਨ ਦਾ ਟਰੁੰਗਨ ਆ। ਇਹਦਾ ਇੱਕ ਨਿੱਕਾ ਜਿਹਾ ਪਿੰਡ ਤੁਹਾਨੂੰ ਦਿਖਾਉਣਾ ਵੀ ਸਵਰਗ ਤੋਂ ਵੀ ਉੱਤੇ ਕੰਮ ਕਹਿ ਲਓ, ਪੂਰਾ ਕੰਮ ਸ਼ਾਰਪ ਕਹਿ ਲਓ। ਹੁਣ ਆਪਣਾ ਚਿਹਰਾ ਕੀ ਤੁਹਾਨੂੰ ਦਿਖਾਉਣਾ, ਤੁਹਾਨੂੰ ਦਿਖਾਉਣਾ। ਇੱਧਰ ਵੇਖੋ, ਪਿੰਡ 'ਚ ਨਹਿਰ ਚੱਲਣ ਡਈ ਆ, ਕਿੱਡਾ ਖੂਬਸੂਰਤ ਪਿੰਡ ਆ। ਤੇ ਪਿੰਡ ਦੀ ਚਰਚ ਦੇਖ ਲਓ। ਮੈਂ ਤੁਹਾਨੂੰ ਐਦਾਂ ਨਹੀਂ ਗੱਲ ਬਣਨੀ, ਮੈਂ ਤੁਹਾਨੂੰ ਸਾਰਾ ਹੀ ਉੱਥੋਂ ਚੱਲ ਕੇ ਦਿਖਾਊਂਗਾ ਤੇ ਫਿਰ ਗੱਲ ਬਣਨੀ ਹੈ। 1 ਮਿੰਟ ਦਾ ਸਮਾਂ ਦਿਓ ਤਾਂ ਨਹਿਰ ਦਿਖਾ ਲਾਂ ਪਹਿਲਾਂ। ਆਹ ਸਾਰਾ ਹੀ ਪਿੰਡ ਆ ਜਰਮਨ ਦਾ। ਤੇ ਇਸ ਟਾਈਮ ਸ਼ਾਮਾਂ ਪਈਆਂ, ਗੋਰੇ ਗੋਰੀਆਂ ਡੇ ਸੈਰਾਂ ਕਰਨ, ਕਿਤੇ ਭੇਡਾਂ ਦੀ ਆਵਾਜ਼ ਆਉਣ ਡਈ, ਕਿਤੇ ਕੁਛ ਆਵਾਜ਼ ਆਉਣ ਡਈ। ਆਹ ਨਹਿਰ ਤੁਹਾਨੂੰ ਦਿਖਾਉਣਾ, ਵੇਖੋ। ਮਾਂ ਨੇ ਵੀ ਰੋਕਿਆ, ਅੱਬਾ ਨੇ ਵੀ ਰੋਕਿਆ, ਨਾ ਜਾਵੀਂ ਪੱਥਰਾਂ ਦੇ ਸ਼ਹਿਰ। ਹੈਂ, ਆਹ ਦੇਖੋ ਨਹਿਰ, ਕਿਆ ਖੂਬਸੂਰਤੀ ਹੈ ਨਾ। ਆਹ ਵੇਖੋ ਚਿੜੀਆਂ ਦੀਆਂ ਡਾਰਾਂ ਉੱਧਰ। ਆਹ ਉਹ ਚਰਚ ਆ ਪਿੰਡ ਦੀ। ਇਹ ਵੀਡੀਓ ਨੂੰ ਮਿਲੀਅਨ ਵਿਊ ਪੱਕੇ ਆ ਕਿਤੇ ਨਹੀਂ। ਤੇ ਇਕੱਲਾ ਹੀ ਪੰਜਾਬੀ ਮੈਂ ਵਾਂ ਇੱਥੇ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਖੱਜਲ ਹੋਣ ਡਿਆ ਕਹਿ ਲਓ ਜਾਂ ਰਹਿਣਾ ਕਹਿ ਲਓ। ਤੁਹਾਨੂੰ ਹੋਰ ਦਿਖਾਉਣਾ ਵਾ ਵੀ ਜਿਹੜੇ ਉਹ ਪਿੰਡਾਂ ਦੇ ਉੱਤੇ, ਉਹ ਜਿਹੜਾ ਉੱਤੇ ਆ ਨਾ, ਉਹ ਘਾਹ ਬਹੁਤ ਸੋਹਣਾ ਲੱਗਦਾ, ਉਹ ਚੱਲ ਕੇ ਦਿਖਾਉਣਾ। ਆਹ ਵੇਖੋ ਉੱਤੇ, ਉਤਲਾ ਤੁਹਾਨੂੰ ਵਿਊ ਦਿਖਾਉਣਾ ਚੱਲ ਕੇ ਅੱਗੇ। ਆਹ ਵੇਖੋ ਘਾਹ ਵਾ ਉੱਤੇ, ਬਹੁਤ ਸੋਹਣੀ ਚੀਜ਼ ਬਣਦੀ ਹੈ, ਵਿਊ ਵਧੀਆ ਬਣਦਾ। ਚਲੋ ਚੱਲਦੇ ਆਂ ਗੱਡੀ ਲੈ ਕੇ ਉੱਧਰ ਨੂੰ, ਤੇ ਕਮੈਂਟ ਕਰਿਓ ਕਿਹੜੇ ਪਿੰਡੋਂ ਵੀਡੀਓ ਵੇਖਣ ਡਏ ਆ। ਆਹ ਦੇਖੋ ਕਿਸੇ ਗੋਰੇ ਦੀ ਪੁਰਾਣੀ ਜਿਹੀ ਟਰਾਲੀ ਆ, ਇਹ 'ਚ ਬੀਰਾਂ ਬੂਰਾਂ ਢੋਂਦੇ ਆ। ਤੇ ਆਹ ਵੇਖੋ ਚੱਕੀ ਦਾ ਪੁੜ, ਜਦੋਂ ਕਹਿੰਦੇ ਚੱਕੀ ਦੇ ਪੁੜ ਵਰਗੀਆਂ ਛਾਤੀਆਂ, ਉਹ ਨਿਆਣਿਓ, ਇਹਨੂੰ ਕਹਿੰਦੇ ਚੱਕੀ ਦਾ ਪੁੜ ਫੌਲਾਦੀ ਡੌਲੇ। ਇਹ ਆ ਚੱਕੀ ਆਟਾ ਪੀਹਣ ਵਾਲੀ। ਲਓ ਵੇਖ ਕਿੱਡਾ ਸੋਹਣਾ ਪੁਰਾਣਾ ਜਿਹਾ ਘਰ ਆ। ਬਸ ਹੁਣ ਬਹਿ ਕੇ ਨਜ਼ਾਰਾ ਵੇਖਿਓ। ਗੱਡੀ ਦਾ ਸ਼ੀਸ਼ਾ ਬੜਾ ਗੰਦਾ, ਬਿੱਠ ਖਾਨਾ ਬਹੁਤ ਉੱਤੇ ਪਿਆ, ਪਰ ਤੁਹਾਨੂੰ ਜੁਗਾੜ ਪੂਰਾ ਦਿਖਾ ਲਾਂਗੇ ਘੈਂਟ। ਆਹ ਵੇਖੋ ਦੇਸੀ ਮੁਰਗੀਆਂ। ਆਹ ਪਿੰਡ ਦਾ ਚੌਂਕ ਆ ਗਿਆ ਤੇ ਤੁਹਾਨੂੰ ਇਹ ਵੀ ਦਿਖਾਉਂਦੇ ਆਂ ਪਿੰਡ ਦਾ। ਵੇਖੋ ਵਿਊ ਕਿੱਡਾ ਪਿਆਰਾ, ਥਾਂ ਥਾਂ ਤੇ ਫੁੱਲ ਲੱਗੇ ਆ। ਪੁਰਾਣਾ ਜਿਹਾ ਪਿੰਡ ਆ, ਇੱਧਰ ਵੇਖੀ ਜਾਇਓ ਨਜ਼ਾਰਾ ਬਾਬਿਓ। ਸ਼ਾਮਾਂ ਦਾ ਵੇਲਾ ਤੇ ਘਰ ਚੈੱਕ ਕਰਿਓ ਕਿੱਦਾਂ ਦੇ ਆ। ਵੇਖੋ ਗੋਰੇ ਗੋਰੀਆਂ ਟੋਲੀਆਂ ਬੰਨ੍ਹ ਬੰਨ੍ਹ ਜਾਣ ਡੇ ਆ। ਇਹਨਾਂ ਦਾ ਨਾ ਅਸਲ 'ਚ ਅੱਜ ਦਿਨ ਆ, ਓਸਟਨ ਆ, ਤੇ ਉਹਦਾ ਕਰਕੇ ਸਾਰੇ ਪਿੰਡ, ਵੇਖ ਕੁੱਤਾ, ਸਾਰੇ ਪਿੰਡ ਵਿੱਚ ਰੌਣਕਾਂ ਲੱਗੀਆਂ, ਐਂ ਬੱਲੇ ਬੱਲੇ ਹੋਈ ਪਈ ਆ।
ਆਹ ਮੁਰਗੀਆਂ ਦੇਖੋ ਦੇਸੀ। ਸਾਰਾ ਪਿੰਡ ਵਿਊ ਐਨ ਵਧੀਆ ਘੈਂਟ ਵਿਊ ਆ। ਆਹ ਕੋਈ ਕਿੱਡਾ ਪੁਰਾਣਾ ਘਰ ਆ, ਬੱਲੇ ਬੱਲੇ ਬੱਲੇ, ਕੋਈ ਰਹਿੰਦਾ ਵੀ ਨਹੀਂ ਹੋਣਾ ਇੱਥੇ ਮੇਰੇ ਹਿਸਾਬ ਨਾਲ। ਆ ਜਾਓ ਅੱਗੇ ਵੀ ਤੁਹਾਨੂੰ ਦਿਖਾਉਂਦੇ ਹੁਣ। ਬੜਾ ਫੁੱਲ ਫਲ ਬਹੁਤ ਸੋਹਣੇ ਘਰਾਂ ਦੇ ਵਿੱਚ ਲਾਏ ਆ। ਤੇ ਆਓ ਦੇਖਿਓ, ਇੱਕੋ ਮਿੰਟ 'ਚ ਮੈਨੂੰ ਪਿੰਡੋਂ ਬਾਹਰ ਕੱਢ ਲੈਣ ਦਿਓ, ਇਹ ਨਾ ਮੈਂ ਪਿੰਡ ਹੀ ਗਵਾਚ ਜਾਵਾਂ। ਹਾਂ, ਆ ਗਿਆ ਪਿੰਡੋਂ ਬਾਹਰ ਸੋਹਣਿਓ। ਆਉਣ ਜਾਣ ਵਾਸਤੇ ਸਕੂਟਰ ਨਾ ਕਾਰ। ਪਿੰਡ ਸਰਕਾਰੀ ਬੱਸ ਆਉਂਦੀ ਤਿੰਨ ਵਾਰ ਨੀ। ਘੁੰਡ ਕੱਢਣਾ ਪਊਗਾ, ਟੌਰ ਛੱਡਣਾ ਪਊਗਾ, ਮੰਜਾ ਡਾਹੁਣਾ ਪੈਣਾ ਵਿਹੜੇ ਵਿਚਕਾਰ, ਕੱਚਿਆਂ ਘਰਾਂ ਦੇ ਵਿੱਚ ਵਸਣਾ ਪਊਗਾ ਜੇ ਤੂੰ ਕਰਨਾ ਬਟਾਲੇ ਵਾਲੇ ਨਾਲ ਪਿਆਰ ਸੋਹਣੀਏ ਨੀ। ਪਿੰਡੋਂ ਨਿਕਲ ਆਏ ਆਂ ਅਸੀਂ। ਪਿੰਡ ਦਾ ਵਿਊ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਜ਼ਰੂਰ ਕਰਿਓ। ਆਹ ਨਹਿਰ ਉਹ ਨਾਲ ਨਾਲ ਚੱਲਣ ਡਈ ਜਿਹੜੀ ਪਿੱਛੋਂ ਆ ਰਹੀ ਸੀਗੀ। ਇਸ ਪਿੰਡ ਦੇ ਕੁਝ ਘਰ, ਆਹ ਵੇਖੋ ਨਹਿਰ, ਪਿੰਡ ਦੇ ਕੁਝ ਘਰ ਆ ਵਾ। ਹੁਣ ਅਸੀਂ ਮੇਨ ਰੋਡ ਤੇ ਚੜ੍ਹ ਚੱਲੇ ਆਂ ਤੇ ਫਿਰ ਅੱਗੇ ਅੱਲਾ ਵਾਰਸ। ਰੋਡ ਵੇਖੋ ਕਿੰਨੇ ਪਿਆਰੇ, ਸਾਡਾ ਸ਼ੀਸ਼ਾ ਹੀ ਇੰਨਾ ਗੰਦਾ ਹੋਵੇ, ਸਾਡਾ ਸਾਰਾ ਵਿਊ ਹੀ ਖਰਾਬ ਕਰਤਾ, ਵੀਡੀਓ ਦਾ ਮਜ਼ਾ ਹੀ ਮਾਰਤਾ ਹੈ। ਉਧਰ ਤੁਹਾਨੂੰ ਫੇਰ ਵੀ ਦਿਖਾਉਣੇ ਆ ਵੀ ਆਹ ਦੇਖਿਓ ਜਿਹੜੇ ਖੇਤ ਆ ਨਾ, ਕਿੰਨੇ ਸੋਹਣੇ ਲੱਗਦੇ ਉਧਰ। ਆਹ ਦੇਖੋ ਖੇਤ ਜਰਮਨ ਦੇ ਪਿੰਡ, ਇਸ ਟਾਈਮ ਕਣਕ ਬੀਜੀ ਆ ਬਾਬੇ ਉਹਨਾਂ ਨੇ ਜੰਗਲਾਂ ਦੇ ਵਿੱਚ। ਤੇ ਵੇਖੋ ਕਿੰਨਾ ਪਿਆਰਾ ਵਿਊ ਆਉਂਦਾ ਵਾ। ਹੁਣ ਅਸੀਂ ਆਪਣੇ ਪਿੰਡ ਜਾ ਵੜਨ ਲੱਗੇ, ਉਸ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਸਾਰਾ ਕੁਝ ਦਿਖਾ ਕੇ ਫੇਰ ਹੀ ਜਾਵਾਂਗੇ। ਇੰਨਾ ਟਾਈਮ ਨਾ ਬਰਬਾਦ ਕਰਿਓ ਜੇ। ਪੱਕੀਆਂ ਸੜਕਾਂ, ਐਂ ਕੰਮ ਘੈਂਟ ਨੇ। ਆਹ ਦੇਖੋ, ਆਹ ਵੇਖੋ ਬੌਲ ਚੁਗਣ ਡੇ।